ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਬੇ, ਕਿਉਂ ਆਪਾਂ ਕਾਹਲੇ ਪੈਂਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ। ਮੇਰਾ ਵੀ ਆਪਾਂ ਚਰਚਾ ਕਰੀਏ।
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੀ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਓਨੇ ਜ਼ਰੂਰੀ ਆ, ਹਿੰਦੂ ਵੀ ਓਨੇ ਜ਼ਰੂਰੀ, ਕੋਈ ਮੈਟਰ ਨਹੀਂ, ਪਾਰਟੀ ਦਾ ਮੈਟਰ ਹੈ। ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਇਹ ਪਾਰਟੀ ਦਾ ਪਾਰਟੀ ਦਾ ਮੈਟਰ ਹੈ, ਪਾਰਟੀ ਕਰ ਲੂਗੀ ਸਲਾਹ। ਹਾਂ, ਆਪ ਜਾਓ। ਸੋ ਆਪਾਂ ਇਹਨੂੰ ਕੋਈ ਵੀ ਇਹੋ ਜਿਹੀ ਰੰਗਤ ਨਹੀਂ ਦੇਣੀ। ਵੀ ਦਸ ਦਸ ਸਾਲ ਹੋ ਗਿਆ।
ਇਹਨੂੰ ਸਾਡੇ ਨੂੰ ਧੱਕੇ ਨਾ ਮਾਰੋ। ਇਹਨੂੰ ਦਾਤ ਨਾ ਬੰਦ ਕਰ ਇਹਨੂੰ। ਆਪਣਾ ਕੰਮ ਹੈ ਸਾਨੂੰ। ਮੀਡੀਆ ਵਾਕਈ ਨਾ ਕਰੋ। ਫਿਰ ਇੱਥੇ ਨਾ ਆਪ ਤੁਹਾਨੂੰ ਉੱਥੋਂ ਫਿਰ ਉੱਧਰ ਚੱਲ ਜਾਓ, ਬਾਹਰ ਚੱਲ ਜਾਓ। ਸਾਨੂੰ ਧੱਕੇ ਨਾ ਮਾਰੋ ਪਲੀਜ਼, ਸਾਨੂੰ ਆਪਣਾ ਕੰਮ ਕਰ ਲੈਣ ਦਿਓ। ਧੱਕੇ ਨਾ ਮਾਰੋ ਭਾਈ, ਧੱਕੇ ਨਾ ਮਾਰੋ, ਸਾਨੂੰ ਆਪਣਾ ਕੰਮ ਕਰ ਲੈਣ ਦਿਓ, ਧੱਕੇ ਨਾ ਮਾਰੋ।
ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਇਹ ਫੈਸਲੇ ਬੜੇ ਲੰਮੇ, ਕਿਉਂ ਆਪਾਂ ਕਾਹਲੇ ਪੈਂਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ। ਮੇਰਾ ਵੀ ਆਪਾਂ ਚਰਚਾ ਕਰੀਏ।
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੀ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਪਾਰਟੀ ਦਾ ਮੈਟਰ ਹੈ, ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਸੋ ਆਪਾਂ ਤੇ ਆ ਨਾ ਕਿ ਕਿਸੇ ਇੱਕ ਤੁਪਕੇ ਦੀ।
ਭਾਜੀ, ਭਾਜੀ, ਧੱਕੇ
ਸੋ ਇਸ ਕਰਕੇ ਪਾਰਟੀ ਨੇ ਹਮੇਸ਼ਾ ਹੀ ਸੈਕੂਲਰ ਦੀ ਗੱਲ ਕੀਤੀ ਹੈ।
ਪਾਰਟੀ ਦੇ ਵਿੱਚ ਟਿਕਟ ਮੰਗਣ ਦਾ ਹੱਕ ਹਰ ਕਿਸੇ ਦਾ ਵਾ, ਕੋਈ ਵੀ ਟਿਕਟ ਮੰਗੇ। ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ, ਓਬੀਸੀ ਦਾ ਵਰਕਿੰਗ ਪ੍ਰਧਾਨ ਆ ਮੈਂ। ਟਿਕਟ ਕੋਈ ਵੀ ਮੰਗੇ, ਹਰ ਬੰਦੇ ਦਾ ਰਾਈਟ ਆ, ਪਰ ਇੱਕ ਉੱਠ ਕੇ ਕਹਿ ਦੇਣਾ ਵੀ ਇੱਕ ਹਿੰਦੂ ਬੰਦੇ ਨੂੰ ਟਿਕਟ ਦਿੱਤੀ ਜਾਵੇ, ਭਾਜੀ ਹਿੰਦੂ, ਸਿੱਖ, ਮੁਸਲਮ, ਈਸਾਈ, ਇਹ ਕਿੱਥੋਂ ਦੀ ਗੱਲ ਹੈ? ਸਾਰੇ ਭਰਾ ਵਾਂ ਅਸੀਂ। ਇਹ ਗੁਰੂ ਰਾਮਦਾਸ ਦੀ ਨਗਰੀ ਆ, ਪੂਰੇ ਵਰਲਡ ਦੇ ਵਿੱਚ ਅਸੀਂ ਜਾਣੇ ਜਾਂਦੇ ਆਪਸੀ ਭਾਈਚਾਰਕ ਸਾਂਝ ਨਾਲ। ਤੇ ਇੱਕ ਵੀਰ ਉੱਠਦਾ ਵਾ ਤੇ ਉਹ ਕਹਿ ਦਿੰਦਾ ਇੱਕ ਹਿੰਦੂ ਬੰਦੇ ਨੂੰ ਸ਼ਰਾਰਤੀ। ਇਹ ਸ਼ਰਾਰਤੀ ਆ ਨਾ? ਦੱਸੋ, ਜਿਹੜਾ ਪਹਿਲਾ ਐਮਪੀ ਆ, ਕੀ ਉਹ ਮਾੜਾ ਕਿਹੜੇ ਬੰਨੇ ਆ? ਉਹਦੇ ਸਿਰ ਤੇ ਪੱਗ ਆ, ਕਸੂਰ ਆ ਉਹਦਾ? ਇਹ ਲੋਕ ਉਦੋਂ ਕਿੱਥੇ ਹੁੰਦੇ ਆ? ਕਦੀ ਦਲਿਤ ਬੱਚੀ ਨਾਲ ਧੱਕਾ ਹੋਇਆ ਉਦੋਂ ਕਦੀ ਬੋਲੇ? ਕਦੀ ਗੁਰੂ ਨਗਰੀ ਦਾ ਕੋਈ ਕੰਮ ਹੋਇਆ ਕਦੀ ਇਹ ਬੋਲੇ? ਇਹ ਕਿੱਥੋਂ ਦਾ ਜਾਇਜ਼ ਆ?
ਮੈਨੂੰ ਲੱਗਦਾ ਮਾਹੌਲ ਖਰਾਬ ਕੀਤਾ ਗਿਆ।
ਬਿਲਕੁਲ ਮਾਹੌਲ ਖਰਾਬ ਕੀਤਾ ਗਿਆ ਜੀ।
ਵਿਵਾਦ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਵਿਵਾਦ ਭਾਜੀ ਇਸ ਗੱਲ ਦਾ ਵਾ ਵੀ ਅਸੀਂ ਗੁਰੂ ਨਗਰੀ ਦੇ ਵਿੱਚ ਸਾਰੇ ਭਰਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡੀ ਕੋਈ ਜਾਤ ਨਹੀਂ, ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਬੱਚੇ ਆ। ਇਹ ਵੀਰ ਆਣ ਕੇ ਉੱਥੇ ਉੱਠ ਕੇ ਕਹਿੰਦਾ ਜੀ ਇਹ ਟਿਕਟ ਇੱਕ ਹਿੰਦੂ ਨੂੰ ਦਿੱਤੀ ਜਾਵੇ। ਕੀ ਜਿਹੜਾ ਪਹਿਲਾਂ ਸਿੱਖ ਆ ਉਹ ਮਾੜਾ ਵਾ? ਕੀ ਸਾਡੇ ਨਾਲ ਇਹਨਾਂ ਨੂੰ ਪੁੱਛੋ ਵਜ੍ਹਾ ਕੀ ਆ।
ਇਹ ਜਾਤ ਦੇ ਨਾਂ ਤੇ ਵੋਟ ਮੰਗੀ, ਇਹ ਵੋਟ ਮੰਗੀ ਆਈ।
ਭਾਜੀ ਕਿਸੇ ਨੇ ਸਵਾਲ ਨਹੀਂ, ਕਾਂਗਰਸ ਪਾਰਟੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ, ਅਸੀਂ ਸਾਰੇ ਭਰਾ ਵਾਂ, ਕੋਈ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਕਿਸੇ ਨੂੰ ਵੀ ਟਿਕਟ ਮੰਗਣ ਦਾ ਹੱਕ ਆ। ਪਰ ਆਹ ਬਿਲਕੁਲ ਗਲਤ ਗੱਲ ਆ ਵੀ ਇੱਕ ਹਿੰਦੂ ਨੂੰ ਟਿਕਟ ਦਿੱਤੀ ਜਾਵੇ। ਅਸੀਂ ਇਹ ਵਿਚਾਰਧਾਰਾ ਬੀਜੇਪੀ ਦੀ ਆ, ਸਾਡੀ ਵਿਚਾਰਧਾਰਾ ਨਹੀਂ ਆ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਨਹੀਂ, ਅਸੀਂ ਸਾਰੇ ਹੀ ਭਰਾ ਵਾਂ।
ਦਵਿੰਦਰ ਯਾਦਵ ਜੀ ਦਾ ਕੋਈ ਪ੍ਰਤੀਕਰਮ ਆਇਆ ਇਸ
ਨਹੀਂ, ਯਾਦਵ ਸਾਹਿਬ ਤੇ ਸਾਡੀਆਂ ਗੱਲਾਂ ਸੁਣਨਾ, ਇਹ ਗੱਲਾਂ ਤੇ ਉਹ ਸਾਡੀਆਂ ਸੁਣਨਾ ਵੀ ਤੁਸੀਂ ਸਮੱਸਿਆ ਦੱਸੋ ਵੀ ਸਾਨੂੰ ਕੀ ਕਰਨਾ ਚਾਹੀਦਾ। ਸਾਡੀਆਂ ਸਮੱਸਿਆ ਇਹ ਆ, ਓਬੀਸੀ ਦੇ ਸਤਾਈ ਪਰਸੈਂਟ ਜਿਹੜਾ ਵਾ ਸਾਡਾ ਉਹ ਕੋਟਾ ਇੱਥੇ ਮਿਲਣਾ ਚਾਹੀਦਾ ਸਾਨੂੰ। ਜੋ ਦਲਿਤ ਬੱਚਿਆਂ ਨਾਲ ਧੱਕਾ ਹੋ ਰਿਹਾ ਉਹ ਮਿਲਣਾ ਚਾਹੀਦਾ, ਇੱਥੇ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਕਾਲਰਸ਼ਿਪਾਂ ਲੋਕ ਖਾ ਗਏ ਉਹਨਾਂ ਦਾ ਨਿਆਂ ਮਿਲਣਾ ਚਾਹੀਦਾ। ਜੋ ਭਗਵੰਤ ਮਾਨ ਸਰਕਾਰ ਧੱਕਾ ਕਰਦੀ ਪਈ ਆ ਵਰਕਰਾਂ ਦੇ ਨਾਲ, ਉਹਨਾਂ ਦੀ ਦੁੱਖ ਸੁੱਖ ਸੁਣਨ ਦੇ ਲਈ ਉਹ ਆਏ ਆ ਤੇ ਇਹਨਾਂ ਨੇ ਹੋਰ ਹੀ ਵਿਵਾਦ ਉੱਥੇ ਫਿਰ ਛੇੜਤਾ, ਅੱਗ ਦੇ ਉੱਤੇ ਘਿਓ ਪਾਤਾ ਵੀ ਇੱਥੇ ਜੀ ਇੱਕ ਟਿਕਟ ਹਿੰਦੂ ਨੂੰ ਦਿੱਤੀ ਜਾਵੇ। ਦੱਸੋ, ਬਿਲਕੁਲ ਮਾਹੌਲ ਖਰਾਬ ਕੀਤਾ, ਕੋਈ ਨਹੀਂ, ਬੇਫਜ਼ੂਲ ਗੱਲ ਆ, ਕੋਈ ਇਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਹੋਇਆ। ਸਿਰ ਤੇ ਪੱਗ ਬੰਨੀ ਇਹਨਾਂ ਨੇ, ਇਹੀ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ।
ਕੀ ਇਹੀ ਕਾਰਨ ਹੈ ਗੁਰਜੀਤ ਔਜਲਾ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਸੈਕੂਲਰ, ਅਸੀਂ ਸੈਕੂਲਰ ਹਾਂ?
ਗੁਰਜੀਤ ਔਜਲਾ ਜੀ, ਸਰ ਗੁਰਜੀਤ ਔਜਲਾ ਨਾ ਉਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਬੱਚਾ ਵਾ, ਨੀਵਾਂ ਹੋ ਕੇ ਚੱਲਦਾ, ਇੱਕ ਆਮ ਵਰਕਰ ਆ ਵਿਚਾਰਾ, ਉਹ ਗਰਾਊਂਡ ਲੈਵਲ ਤੋਂ, ਕੌਂਸਲਰ ਲੈਵਲ ਤੋਂ ਉੱਠਿਆ ਵਾ, ਸਿਰ ਤੇ ਉਹਦੇ ਪੱਗ ਆ, ਪੂਰੇ ਦੇਸ਼ ਦੇ ਵਿੱਚ ਅੰਮ੍ਰਿਤਸਰ ਨੂੰ ਪ੍ਰੈਜ਼ੈਂਟ ਕਰਦਾ ਵਾ। ਤੇ ਮੈਂ ਤਨ ਮਨ ਦੇ ਨਾਲ ਉਹਦੇ ਨਾਲ ਆ, ਚਾਹੇ ਕੋਈ ਜੋ ਮਰਜ਼ੀ ਕਵੇ। ਕਾਰਨ ਕੀ ਆ? ਕਿਉਂਕਿ ਉਹ ਸਾਡੇ ਦੁੱਖ ਸੁੱਖ 'ਚ ਖਲੋਂਦਾ। ਮੈਂ ਕੋਈ ਅੰਨ੍ਹਾ ਭਗਤ ਨਹੀਂ ਕਿਸੇ ਦਾ। ਮੈਂ ਠੋਕ ਕੇ ਕਹਿੰਦਾ ਮੈਂ ਗੁਰਜੀਤ ਔਜਲੇ ਦੇ ਨਾਲ ਆ। ਮੇਰੇ ਤੇ ਜੇ ਕੋਈ ਇਹਨਾਂ ਕਾਰਵਾਈ ਕਰਾਉਣੀ ਹੈ ਕਰਾ ਸਕਦੇ ਆ, ਕਿਉਂਕਿ ਇਹਨਾਂ ਕੋਲ ਹੋਰ ਤੇ ਕੋਈ ਹੈ ਨਹੀਂ। ਜੇ ਉੱਥੇ ਜਾ ਕੇ ਅੱਗ ਲਾ ਸਕਦੇ ਤੇ ਅੰਦਰ ਖਾਤੇ ਹੋਰ ਵੀ ਕਹਿ ਸਕਦੇ ਆ। ਮੈਂ ਠੋਕ ਕੇ ਕਹਿੰਦਾ, ਮੈਂ ਕੀ ਗੁਰੂ ਨਗਰੀ ਦਾ ਇੱਕ ਇੱਕ ਸਿੱਖ, ਇੱਕ ਇੱਕ ਹਿੰਦੂ, ਇੱਕ ਇੱਕ ਮੁਸਲਮਾਨ, ਇੱਕ ਇੱਕ ਈਸਾਈ, ਅਸੀਂ ਸਾਰੇ ਔਜਲੇ ਦੀ ਆਵਾਜ਼ ਆ।
ਗੱਲ ਹੋਈ
ਸੋ ਅੱਜ ਜਿਹੜੀ ਗੱਲ ਮੈਂ ਅੱਜ ਜਿਹੜੀ ਗੱਲ ਮੈਂ ਰੱਖੀ ਆ ਕਾਂਗਰਸ ਹਾਈ ਕਮਾਂਡ ਅੱਗੇ, ਮੈਂ ਦੋ ਮੁੱਖ ਮੰਗਾਂ ਰੱਖੀਆਂ ਸੀ, ਕਿਉਂਕਿ ਮੈਂ ਦੋ ਮੁੱਖ ਮੰਗਾਂ ਇਹ ਰੱਖਿਆ ਕਿ ਦੋ ਮੁੱਖ ਮੰਗਾਂ ਮੈਂ ਇਹ ਰੱਖੀਆਂ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਮੈਂਬਰ ਪਾਰਲੀਮੈਂਟ ਦੀ, ਅਸੀਂ ਕਾਂਗਰਸ ਪਾਰਟੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਪਰਹੇਜ਼ ਕਰੇ, ਕਿਉਂਕਿ ਅੱਜ ਬੜੀ ਵੱਡੀ ਐਂਟੀ ਇਨਕੰਬੈਂਸੀ ਢਾਈ ਸਾਲਾਂ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਪੰਜਾਬ ਵਿੱਚ ਚੱਲ ਰਹੀ ਹੈ।
ਹਿੰਦੀ ਵਿੱਚ। ਹਾਂਜੀ ਸਰ। ਇੱਧਰਲੇ ਬੰਨੇ ਬਣਾ ਨਾ।
ਤੇ ਮੈਂ ਯਾਦਵ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਪਰਹੇਜ਼ ਕਰੀਏ, ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਆਕਰੋਸ਼ ਹੈ, ਇੱਕ ਆਕਰੋਸ਼ ਦੀ ਲਹਿਰ ਜਿਹੜੀ ਪੰਜਾਬ ਦੀ ਜਨਤਾ 'ਚ ਹੈ, ਉਹਦਾ ਖਮਿਆਜਾ ਸਾਨੂੰ ਇਹਨਾਂ ਨਾਲ ਭਾਈਵਾਲੀ ਦੇ ਰੂਪ ਵਿੱਚ ਭੁਗਤਣਾ ਪੈ ਰਿਹਾ। ਔਰ ਅਗਰ ਢਾਈਆਂ ਸਾਲਾਂ ਬਾਅਦ ਦੋ ਹਜ਼ਾਰ ਸਤਾਈ 'ਚ ਜਦੋਂ ਅਸੀਂ ਜਨਤਾ ਦੀ ਕਚਹਿਰੀ 'ਚ ਜਾਵਾਂਗੇ ਤੇ ਇਹਨਾਂ ਦੀ ਐਂਟੀ ਐਂਟੀ ਇਨਕੰਬੈਂਸੀ ਔਰ ਜਿੰਨਾ ਲੋਕਾਂ ਦਾ ਆਕਰੋਸ਼ ਜਾਂ ਲੋਕਾਂ ਦਾ ਵਿਦਰੋਹ ਇੰਨਾ ਖਿਲਾਫ ਚੱਲ ਰਿਹਾ, ਉਹ ਸਾਨੂੰ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਇਲੈਕਸ਼ਨ 'ਚ ਭੁਗਤਣਾ ਪੈ ਸਕਦਾ। ਸੋ ਮੈਂ ਬੇਨਤੀ ਕੀਤੀ ਕਿ ਅਗਰ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਇਕੱਲਿਆਂ ਲੜਦੀ ਆ ਤੇ ਮੈਨੂੰ ਯਕੀਨ ਹੈ ਉਹ 'ਚ ਵੀ ਅੱਠ ਨੌ ਦਸ ਸੀਟਾਂ ਤੇ ਅਸੀਂ ਜੇਤੂ ਹੋਵਾਂਗੇ, ਔਰ ਸੱਤ ਨਾਲ ਸੱਤ ਅਗਰ ਕਿਤੇ ਤੇ ਆਪਾਂ ਇਹਨਾਂ ਨਾਲ ਖਲੋ ਕੇ ਭਾਈਵਾਲੀ ਕਰਦੇ ਹਾਂ ਤੇ ਉਹਦਾ ਕਿਤੇ ਵੀ ਨਿਤਾਰਾ ਨਹੀਂ ਆਇਆ। ਇਹੋ ਬੇਨਤੀ ਮੈਂ ਉਹਨਾਂ ਦੇ ਅੱਗੇ ਰੱਖੀ।
ਪਰ ਤੁਸੀਂ ਓਪੀ ਸੋਨੀ ਦੇ ਨਾਮ ਨੂੰ ਵੀ ਰਿਕਮੈਂਡ ਕੀਤਾ ਕਿ ਉਹਨਾਂ ਨੂੰ ਟਿਕਟ,
ਮੈਂ ਕਿਸੇ ਲੀਡਰ ਦੇ ਨਾਂ ਨੂੰ ਰਿਕਮੈਂਡ ਨਹੀਂ ਕੀਤਾ ਰਜੀਵ ਜੀ, ਮੈਂ ਖੁੱਲ੍ਹੀ ਚਰਚਾ ਸੀ। ਵੇਖੋ, ਅੱਜ ਜੋ ਮਾਹੌਲ ਭਾਰਤ ਵਿੱਚ ਬਣ ਰਿਹਾ ਜਾਂ ਭਾਰਤ ਵਿੱਚ ਬਣਿਆ, ਕਾਂਗਰਸ ਪਾਰਟੀ ਬੇਸ਼ੱਕ ਇੱਕ ਸੈਕੂਲਰ ਪਾਰਟੀ ਹੈ, ਮੈਂ ਤੀਹ ਸਾਲ ਤੋਂ ਪਾਰਟੀ ਨਾਲ ਜੁੜਿਆ। ਅੱਜ ਪਾਰਟੀ ਯੂਥ ਕਾਂਗਰਸ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਮੈਂ
ਕਿਉਂਕਿ ਗੁਰਜੀਤ ਔਜਲਾ ਬਾਅਦ 'ਚ ਕਹਿੰਦੇ ਵੀ ਨਜ਼ਰ ਆਏ ਕਿ ਅਸੀਂ ਸੈਕੂਲਰ ਹਾਂ, ਇਹ ਫਿਰ ਉਹਨਾਂ ਨੂੰ ਕਿਉਂ ਕਹਿਣ ਦੀ ਲੋੜ ਪਈ?
ਬਿਲਕੁਲ ਜੀ, ਮੈਂ ਖੁਦ ਮੈਂ ਖੁਦ ਹੀ ਸੈਕੂਲਰ, ਲੇਕਿਨ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਚਾਹੁੰਦਾ, ਤੁਸੀਂ ਤੇ ਮੇਰੇ ਆਪ ਭਰਾ ਸੀ, ਅੱਜ ਪੂਰੇ ਭਾਰਤ ਵਿੱਚ ਰਾਮ ਮੰਦਿਰ ਅਯੋਧਿਆ ਸਾਡੇ ਰਾਮ ਲੱਲਾ ਜੀ ਦਾ ਮੰਦਿਰ ਬਣ ਰਿਹਾ, ਔਰ ਪੂਰੇ ਭਾਰਤ ਵਿੱਚ ਇਹਦੇ 'ਚ ਇਹ ਨਹੀਂ ਕਿ ਦੇਖੋ ਮੈਂ ਇੱਕ ਸਿੱਖ ਪਰਿਵਾਰ ਨਾਲ, ਲੇਕਿਨ ਇੱਕ ਹਿੰਦੂ ਜਿੰਨੀ ਸ਼ਰਧਾ ਇੱਕ ਹਿੰਦੂ ਪਰਿਵਾਰ ਨੂੰ, ਉਸ ਤੋਂ ਬਾਅਦ ਸ਼ਰਧਾ ਨਾਲ ਮੈਂ ਇਸ ਤਿਉਹਾਰ ਨੂੰ ਮਨਵਾਇਆ ਤੇ ਅੱਜ ਤੱਕ ਮਨਾ ਰਿਹਾ। ਉਹਦੇ ਬਾਵਜੂਦ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਇੱਕ ਸਿੱਖ ਹੋਣ ਦੇ ਨਾਤੇ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਪੂਰੇ ਭਾਰਤ ਵਿੱਚ, ਪੂਰੇ ਭਾਰਤ ਵਿੱਚ ਗੱਲ ਨਹੀਂ ਕਰਾਂ ਮੈਂ, ਪੂਰੀ ਦੁਨੀਆ ਵਿੱਚ ਰਾਮ ਲੱਲਾ ਜੀ ਦਾ ਅਯੋਧਿਆ ਮੰਦਿਰ ਦਾ ਨਿਰਮਾਣ ਹੋ ਰਿਹਾ, ਪੂਰਾ ਇਹ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਔਰ ਜੇਕਰ ਭਾਰਤੀ ਜਨਤਾ ਪਾਰਟੀ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਾ ਕਿ ਅੱਜ ਕਿਹੜਾ ਮਾਹੌਲ ਚੱਲ ਰਿਹਾ, ਕਿਸ ਤਰ੍ਹਾਂ ਦੀ ਲੋਕਾਂ ਵਿੱਚ ਇਹ ਮੈਸੇਜ ਜਾਵੇ ਕਿ ਅੱਜ ਤੇ ਉਹਦੇ ਹਿਸਾਬ ਨਾਲ ਕਿਹੜਾ ਕੈਂਡੀਡੇਟ ਉਤਾਰਿਆ ਜਾਏ, ਉਹੋ ਹੀ ਮੇਰੇ ਮਨ 'ਚ ਜੋ ਮਨਸ਼ਾ ਆਈ, ਮੈਂ ਕਾਂਗਰਸ ਹਾਈ ਕਮਾਂਡ ਜਾਂ ਯਾਦਵ ਜੀ ਅੱਗੇ ਤੇ ਉਹਨਾਂ ਦੇ
ਮਤਲਬ ਕੁੱਲ ਮਿਲਾ ਕੇ ਤੁਹਾਡੇ ਕਹਿਣ ਦਾ ਫਿਰ ਮਤਲਬ ਇਹੀ ਸੀ ਨਾ ਕਿ ਅੰਮ੍ਰਿਤਸਰ ਤੋਂ ਕਿਸੇ ਹਿੰਦੂ ਕੈਂਡੀਡੇਟ ਨੂੰ ਟਿਕਟ।
ਬਿਲਕੁਲ ਜੀ ਮੈਂ ਗੱਲ ਕੀਤੀ, ਬੇਸ਼ੱਕ ਬਿਲਕੁਲ ਖੁੱਲ੍ਹੇ ਮੰਚ ਤੋਂ ਸਾਰੇ ਸਾਰੇ ਬੜੇ ਪੰਡਾਲ 'ਚ ਮੈਂ ਗੱਲ ਕੀਤੀ ਕਿ ਜੇਕਰ ਅੱਜ ਦੇ ਮਾਹੌਲ ਵਿੱਚ ਜੋ ਅੱਜ ਭਾਰਤ ਵਿੱਚ ਜੇ ਲਹਿਰ ਚੱਲ ਰਹੀ ਹੈ, ਅਗਰ ਕਿਸੇ ਹਿੰਦੂ ਕੈਂਡੀਡੇਟ ਨੂੰ ਇੱਥੋਂ ਅੰਮ੍ਰਿਤਸਰ ਟਿਕਟ ਦਿੱਤੀ ਜਾਂਦੀ ਹੈ ਤੇ ਹੋ ਸਕਦਾ ਉਹ ਵੱਡੇ ਮਾਰਜਨ ਨਾਲ ਇੱਥੋਂ ਜਿੱਤੇ।
ਭਾਈ ਵਰਕਰ ਬੜੇ ਨਾਰਾਜ਼ ਨਜ਼ਰ ਆ ਰਹੇ ਆ।
ਚੋਪੜਾ ਜੀ, ਫਿਰ ਪਿੰਡਾਂ ਦਾ ਵੋਟ ਬੈਂਕ ਨਹੀਂ ਖਰਾਬ ਹੋਏਗਾ ਉੱਥੇ?
ਭਾਜੀ ਭਾਜੀ
ਦੇਖੋ ਪਿੰਡਾਂ ਦੀ ਜੀ, ਦੇਖੋ ਮੈਂ ਇੱਕ ਨਿਮਾਣਾ ਜਿਹਾ ਵਰਕਰ ਹਾਂ, ਮੇਰੇ ਮਨ ਦੀ ਜੋ ਮਨਸ਼ਾ ਸੀ, ਦੇਖੋ ਮੈਂ ਇੱਕ ਨਿਮਾਣਾ ਜਿਹਾ ਵਰਕਰ, ਮੇਰੇ ਮਨ ਦੀ ਮਨਸ਼ਾ ਸੀ ਜੋ ਮੈਂ ਹੋ ਸਕਦਾ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ, ਕਿਸੇ ਨੂੰ ਨਾ ਲੱਗੇ। ਇਹ ਤੇ ਵੇਖੋ ਕਿਸੇ ਵੀ ਜੇਕਰ ਅਗਰ ਹੋ ਸਕਦਾ ਯਾਦਵ ਜੀ ਸਟੇਜ ਤੋਂ ਕੋਈ ਗੱਲ ਕਰਨ, ਉਹ ਵੀ ਹੋ ਸਕਦਾ ਕਿਸੇ ਲੀਡਰ ਨੂੰ ਚੰਗੀ ਨਾ ਲੱਗੇ, ਕਿਸੇ ਸੀਨੀਅਰ ਲੀਡਰ ਨੂੰ ਨਾ ਚੰਗੀ ਲੱਗੇ, ਕਿਸੇ ਵਰਕਰ ਨੂੰ ਨਾ ਚੰਗੀ, ਲੇਕਿਨ ਮੇਰੇ ਮਨ ਦੀ ਜੋ ਭਾਵਨਾ ਸੀ ਉਹ ਮੈਂ ਨਹੀਂ ਚੁੱਭੀ ਨਹੀਂ।
ਤੁਹਾਡੀ ਗੱਲ ਕਿਹਨੂੰ ਚੁੱਭੀ ਅੰਦਰ?
ਦੇਖੋ ਹੋ ਸਕਦਾ ਮੈਂ ਕਹਿ ਰਿਹਾ ਵੀ ਹੋ ਸਕਦਾ ਕਿਸੇ ਦੇ ਕੋਈ ਸਮਰਥਕ ਹੋਣ, ਮੈਂ ਕਿਸੇ ਮੈਂ ਬਗੈਰ ਕਿਸੇ ਲੀਡਰ ਤੋਂ ਬਗੈਰ ਕਿਸੇ ਨਾਂ ਲਿਆ ਤੋਂ ਇਸ ਗੱਲ ਤੋਂ ਗੁਰੇਜ਼ ਕੀਤਾ, ਨਾ ਮੈਂ ਕਿਸੇ ਲੀਡਰ ਦੀ ਪੈਰਵੀ ਕੀਤੀ ਔਰ ਨਾ ਮੈਂ ਕਿਸੇ ਲੀਡਰ ਦੀ ਗੱਲ ਕੀਤੀ।
ਮਤਲਬ ਤੁਸੀਂ ਜੋ ਮੌਜੂਦਾ ਮਾਹੌਲ ਦੇ ਮੁਤਾਬਕ ਕਿਹਾ ਕਿ ਹਿੰਦੂ ਕੈਂਡੀਡੇਟ ਨੂੰ ਟਿਕਟ।
ਬਿਲਕੁਲ ਮੈਂ ਦੇਖੋ ਉਹਨਾਂ ਖੁੱਲ੍ਹੀ ਚਰਚਾ ਦੇ ਮਾਹੌਲ ਮਾਹੌਲ ਦੇ ਅਨੁਸਾਰ ਉਹਨਾਂ ਨੇ ਸਾਡੇ ਕੋਲ ਇੱਕ ਦੱਸਿਆ ਕਿ ਤੁਸੀਂ ਦੱਸੋ ਕਿ ਮੈਂ ਇੱਕ ਵੇਖੋ ਮੌਜੂਦਾ ਪਾਰਟੀ।